ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਹੋਰ ਵੀਰ ਆਏ ਆ ਤੇ ਆਪਣੇ ਕੋਲੇ ਉਹ ਵੀ ਕੈਨੇਡਾ ਦਾ PR ਹੈ ਜੀ। ਉਹਨੂੰ ਕੁੜੀ ਚਾਹੀਦੀ ਹੈ, BA ਕਰੀ ਹੋਵੇ ਭੈਣ ਦੀ, ਕੋਈ ਵੀ ਕੁੜੀ ਆ BA ਕਰੀ ਹੋਵੇ, 26 ਕੁ ਸਾਲ ਏਜ ਹੈ ਵੀਰ ਦੀ, ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਜੀ ਤੇ 1.5 ਕੁ ਕਿੱਲਾ ਜ਼ਮੀਨ ਹੈ ਵੀਰ ਕੋਲੇ। ਦੋ ਭਾਈਆਂ ਕੋਲੇ 1.5 ਕਿੱਲਾ ਜੀ, ਇੱਕ ਦਾ ਇੱਥੇ ਹੀ ਕੰਮ ਵਧੀਆ ਤੇ ਇੱਕ ਆਪਦਾ ਕੈਨੇਡਾ ਦੇ ਵਿੱਚ PR ਹੈ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਪੰਡਤਾਂ ਦਾ ਮੁੰਡਾ ਆਇਆ ਜੀ, ਸਾਰ ਸੂਤਰ ਪੰਡਤਾਂ ਦਾ ਮੁੰਡਾ, ਵਧੀਆ ਰਿਚ ਫੈਮਿਲੀ ਚੋਂ ਹੈ। ਮੁੰਡੇ ਦੇ ਆਪਦੇ ਹੋਟਲ ਨੇ ਵੱਡੇ ਵੱਡੇ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਕੋਈ ਸਾਰ ਸੂਤਰਾਂ ਦੀ ਕੁੜੀ ਸੋਹਣੀ ਹੋਵੇ ਤੇ BA ਕਰੀ ਹੋਵੇ ਕੁੜੀ ਦੀ, ਸੋਹਣੀ ਸੁਨੱਖੀ ਹੋਵੇ ਤੇ ਜ਼ਿਆਦਾ ਪੜ੍ਹੀ ਹੋਵੇ। ਵੀਰ ਦੀ ਇੰਨੀ ਕੁ ਡਿਮਾਂਡ ਹੈ, ਕੋਈ ਮੰਗ ਡਿਮਾਂਡ ਨਹੀਂ ਹੈਗੀ। ਵਿਆਹ ਵਧੀਆ ਕਰਾਉਣਗੇ ਜੀ ਪੈਲਸ ਦੇ ਵਿੱਚ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਬਹੁਤ ਦਿਨ ਹੋ ਗਏ ਮੈਂ ਕਿਸੇ ਦਾ ਡਾਟਾ ਨਹੀਂ ਬੋਲਿਆ, ਤਾਂ ਕਰਕੇ ਡਾਟੇ ਇਕੱਠੇ ਹੋ ਜਾਂਦੇ ਨੇ ਜੀ। ਤੇ ਵੀਡੀਓ ਦੇ ਵਿੱਚ ਇੱਕ ਦੋ ਜਾਣੇ ਮੇਰੇ ਤੇ ਮੱਚਦੇ ਨੇ, ਦਵਾਈ ਦਵੂਈ ਲੈ ਲਿਆ ਕਰੋ, ਦਿਮਾਗ ਹਿੱਲ ਜਾਂਦਾ ਹਨਾ ਬੰਦੇ ਨੂੰ। ਬੈਡ ਕਮੈਂਟ ਕਰਦੇ ਹੋ ਤੁਸੀਂ, ਫੁਕਰੀ ਕਹਿ ਦਿੰਦੇ ਹੋ ਕਦੇ, ਕਦੇ ਕਹਿ ਦਿੰਦੇ ਹੋ ਵੀ ਫਰਾਡ ਹੈ, ਕਦੇ ਕਹਿ ਦਿੰਦੇ ਹੋ ਕੁਛ, ਕਦੇ ਕੁਛ ਹਨਾ। ਤੁਸੀਂ ਦਵਾਈ ਦਵੂਈ ਲੈ ਕੇ ਰੱਖੋ ਆਪਦੀ ਤੇ ਦੂਜੇ ਨੂੰ ਦੇਖ ਕੇ ਬਲੱਡ ਨਹੀਂ ਵਧਾਈਦਾ ਹਨਾ। ਉਹ ਪਰਮਾਤਮਾ ਨੂੰ ਮੰਨੋ, ਉਹ ਤੋਂ ਮੰਗਿਆ ਕਰੋ, ਦੂਜਿਆਂ ਤੇ ਮੱਚ ਕੇ ਨਾ ਕੁਛ ਮੰਗਿਆ ਕਰੋ, ਠੀਕ ਹੈ ਜੀ। ਤੇ ਇੱਕ ਮੈਂ ਛੋਟੀ ਜਿਹੀ ਗੱਲ ਹੋਰ ਕਹਿਣੀ ਹੈ ਹੁਣ, ਤੇ ਮੈਨੂੰ ਡਾਟਾ ਤੇ ਫੋਟੋਆਂ ਸੈਂਡ ਕਰ ਦਿਆ ਕਰੋ ਜੀ। ਫਿਰ ਕਹਿੰਦੇ ਹੋ ਵੀ ਤੁਸੀਂ ਸਾਡੇ ਨਾਲ ਗੱਲ ਨਹੀਂ ਕਰਦੇ। ਫੋਨ ਮੈਂ ਕਿਸੇ ਦਾ ਨਹੀਂ ਚੱਕਦੀ ਹੈਗੀ, ਇਸੇ ਗੱਲ ਕਰਕੇ ਮੈਂ ਵੀਡੀਓ ਪਾਈ ਹੈ। ਫੋਨ ਮੈਂ ਕਿਸੇ ਦਾ ਨਹੀਂ ਚੱਕਦੀ ਜੀ, ਮੈਨੂੰ ਫੋਟੋਆਂ ਤੇ ਡਾਟਾ ਸੈਂਡ ਕਰ ਦਿਆ ਕਰੋ, ਠੀਕ ਹੈ ਜੀ। ਉਹਦੇ ਵਿੱਚ ਸਾਰਾ ਕੁਝ ਲਿਖ ਕੇ ਸੈਂਡ ਕਰ ਦਿਆ ਕਰੋ, ਮੈਂ ਖੁਦ ਬ ਖੁਦ ਜਵਾਬ ਦੇ ਦਿੰਦੀ ਹੁੰਦੀ ਹਾਂ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਜਿਨ੍ਹਾਂ ਨੂੰ ਚੰਗੀ ਲੱਗੀ। ਓਕੇ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਾਂ ਨੂੰ ਚਾਹੀਦੀ ਹੈ ਬੈਂਡਾਂ ਵਾਲੀ ਕੁੜੀ। 3 ਕੁ ਕਿੱਲੇ ਪੈਲੀ ਹੈ ਵੀਰ ਕੋਲੇ, ਵੀਰ ਨੇ ਬੈਂਡਾਂ ਵਾਲੀ ਕੁੜੀ ਤੇ ਪੈਸੇ ਲਾਉਣੇ ਨੇ। ਉਮਰ ਹੈਗੀ ਆ 26 ਕੁ ਸਾਲ, ਭੈਣ ਦੀ ਉਮਰ ਆਪਾਂ ਨੂੰ 22 ਕੁ ਸਾਲ ਚਾਹੀਦੀ ਹੈ ਜੀ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਕੁੜੀ ਜੱਟਾਂ ਦੀ ਹੋਈ ਹੋਵੇ ਜੀ, ਇੰਟਰਕਾਸਟ ਵੀਰ ਹੁਣਾਂ ਨੇ ਨਹੀਂ ਕਰਨਾ। ਤੇ ਆਪਾਂ ਨੂੰ 22 ਕੁ ਸਾਲ ਦੀ ਕੁੜੀ ਚਾਹੀਦੀ ਹੈ, ਜੱਟਾਂ ਦੀ ਕੁੜੀ ਚਾਹੀਦੀ ਹੈ, ਬੈਂਡਾਂ ਵਾਲੀ ਕੁੜੀ ਚਾਹੀਦੀ ਹੈ ਜੀ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਕੁੜੀ 38 ਕੁ ਸਾਲ ਦੀ, ਜੱਟਾਂ ਦੀ ਕੁੜੀ ਹੈ ਜੀ। ਆਪਾਂ ਨੂੰ ਮੁੰਡਾ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵਿੱਚ ਚਾਹੀਦਾ ਜੀ। ਕੁੜੀ ਵਧੀਆ ਤਗੜੇ ਘਰੋਂ ਹੈ ਜੀ ਤੇ ਆਪਾਂ ਨੂੰ ਮੁੰਡਾ 40 ਦਾ ਹੋਵੇ, 45 ਦਾ ਹੋਵੇ, ਕੋਈ ਚੱਕਰ ਨਹੀਂ। ਕੁੜੀ ਕਪੂਰਥਲੇ ਏਰੀਏ ਤੋਂ ਹੈ ਜੀ। ਮੁੰਡਾ ਇੱਧਰ ਕਿਤੇ ਵੀ ਚੱਲ ਜੂ, ਜਿੱਥੋਂ ਮਰਜ਼ੀ ਹੋਵੇ, ਸੰਗਰੂਰ ਤੱਕ ਵੀ ਚੱਲ ਜੂਗਾ ਤੇ ਪਰ ਮੁੰਡਾ ਕੈਨੇਡਾ, ਅਮਰੀਕਾ ਜਾਂ ਇੰਗਲੈਂਡ ਹੀ ਗਿਆ ਹੋਵੇ। ਵਿਆਹ ਪੂਰਾ ਤਕੜਾ ਕਰਨਗੇ। ਧੰਨਵਾਦ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਕੈਨੇਡਾ ਦਾ PR ਮੁੰਡਾ, 26 ਕੁ ਸਾਲ ਏਜ ਹੈ ਵੀਰ ਦੀ ਤੇ ਕੁੜੀ ਚਾਹੀਦੀ ਹੈ ਜੀ ਆਪਾਂ ਨੂੰ। ਘੱਟੋ ਘੱਟ ਕੁੜੀ BA ਹੋਵੇ ਤੇ ਕੁੜੀ ਦਾ ਪਾਰਲਰ ਦਾ ਕਰਿਆ ਹੋਵੇ। ਧਿਆਨ ਨਾਲ ਸੁਣ ਲਓ ਜੀ, ਕੁੜੀ ਦਾ ਬਿਊਟੀ ਪਾਰਲਰ ਦਾ ਕਰਿਆ ਹੋਵੇ। ਮੁੰਡੇ ਤੋਂ ਕੁੜੀ ਸਾਲ ਖੰਡ ਛੋਟੀ ਹੋਵੇ, ਵੱਡੀ ਨਾ ਹੋਵੇ ਤੇ ਮੁੰਡੇ ਨੂੰ 8 ਕਿੱਲੇ ਪੈਲੀ ਆਉਂਦੀ ਹੈ। ਜੇ ਕੋਈ ਭੈਣ ਹੈਗੀ ਹੈ ਇੰਨੀ ਕੁ ਉਮਰ ਦੀ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ 50 ਕੁ ਸਾਲ ਦੀ ਬੀਬੀ ਹੋਰ ਆਈ ਹੈ ਤੇ ਉਹਦਾ ਇਹ ਕਹਿਣਾ ਹੈ ਵੀ ਮੈਨੂੰ ਮਤਲਬ ਕੈਨੇਡਾ ਦੇ ਵਿੱਚ ਹੀ ਚਾਹੀਦਾ ਹੈ। ਉਹ ਕਹਿੰਦੀ ਵੀ ਮੈਨੂੰ ਕੈਨੇਡਾ ਦੇ ਵਿੱਚ ਹੀ ਚਾਹੀਦਾ ਹੈ, PR ਨਹੀਂ ਹੈਗੀ। ਇੱਧਰੋਂ ਕਿਸੇ ਰਿਸ਼ਤੇਦਾਰ ਨੇ ਸੱਦ ਲਈ, ਉੱਧਰ ਜਾ ਕੇ ਫਸ ਗਈ। ਤੇ ਹੁਣ ਜੇ ਕੋਈ ਮੇਰਾ ਵੀਰ ਕੈਨੇਡਾ ਦੇ ਵਿੱਚ ਹੀ ਹੈਗਾ, ਕੋਈ ਇੰਨੀ ਉਮਰ ਦਾ, ਜੇ ਉਹਨੂੰ ਰੱਖ ਲੂਗਾ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰੋ ਜੀ।